ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam Punjab TV ਦੇ ਨਾਲ। ਦੋਸਤੋ, ਅੱਜ ਦੇ mosam ਦੀ ਇਹ ਤਾਜ਼ਾ ਅਪਡੇਟ ਹੈ ਕਿ ਕੁਝ ਕੁ ਖੇਤਰਾਂ ਦੇ ਵਿੱਚ ਅੱਜ ਬਹੁਤ ਸੰਘਣੀ ਧੁੰਦ ਹੈ ਜਿਹੜੀ ਉਹ ਆ ਚੁੱਕੀ ਹੈ ਅਤੇ ਰਾਹੀਗੀਰ ਨੇ ਜਿਹੜੇ ਜਿਨ੍ਹਾਂ ਨੇ ਸਵੇਰੇ ਦੇ ਸਮੇਂ ਸਾਝਰੇ ਜਿਹੜੀ ਡਰਾਈਵ ਕਰਨੀ ਹੁੰਦੀ ਹੈ, ਉਹ ਜ਼ਰੂਰ ਧਿਆਨ ਦੇਣ ਕਿ ਡਿੱਪਰਾਂ ਦੀ ਵਰਤੋਂ ਅਤੇ ਜੋ ਆਪਾਂ ਕਹਿ ਸਕਦੇ ਹਾਂ ਸਪੀਡ ਨੂੰ ਲਿਮਟ ਦੇ ਵਿੱਚ ਰੱਖਣ, ਕਿਉਂਕਿ ਕਈ ਖੇਤਰਾਂ ਦੇ ਵਿੱਚ ਅੱਜ ਜਿਹੜੀ ਧੁੰਦ ਆ ਉਹ ਸਵੇਰ ਦੇ ਜਿਹੜੇ ਪਹਿਲੇ ਘੰਟੇ ਨੇ 4-5 ਵਜੇ ਤੋਂ ਲੈ ਕੇ 6-7 ਵਜੇ ਤੱਕ ਉਹ ਬਹੁਤ ਜ਼ਿਆਦਾ ਸੰਘਣੀ ਧੁੰਦ ਆਈ ਹੋਈ ਹੈ ਅਤੇ ਬਾਕੀ ਬੱਦਲਾਂ ਦੀ ਆਵਾਜਾਈ ਅੱਜ ਦਿਨ ਵੇਲੇ ਵੱਖ ਵੱਖ ਖੇਤਰਾਂ ਦੇ ਵਿੱਚੋਂ ਲੰਘਦੀ ਹੋਈ ਨਜ਼ਰ ਆਊਗੀ। ਬਾਕੀ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਲਾਈਵ ਹੋ ਕੇ ਸਮਾਂ ਆਉਣ 'ਤੇ ਜ਼ਰੂਰ ਦੱਸਾਂਗੇ, ਕਿਉਂਕਿ ਇਸ ਸਮੇਂ ਤੁਹਾਨੂੰ ਸੈਟਲਾਈਟ ਦੇ ਮੁਤਾਬਕ ਜਿਹੜੀ ਇਹ ਤਸਵੀਰ ਦਿਖਾ ਰਿਹਾ ਕਿ ਬੱਦਲ ਅਤੇ ਧੁੰਦ ਜਿਹੜੀ ਇਸ ਸਮੇਂ ਲੰਘਦੀ ਹੋਈ ਨਜ਼ਰ ਆ ਰਹੀ ਹੈ, ਚਾਹੇ ਉਹ ਪੰਜਾਬ ਦੇ ਖੇਤਰ ਨੇ, ਚਾਹੇ ਹਰਿਆਣੇ ਦੇ, ਚਾਹੇ ਰਾਜਸਥਾਨ ਦੇ, ਬਾਕੀ ਹੋਰ ਵੀ ਕਈ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਆ ਉਹ ਬਣੀ ਹੋਈ ਹੈ। ਅਤੇ ਜੁੜੇ ਰਹੋ ਸਾਡੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਅਤੇ YouTube channel mosam Punjab TV ਦੇ ਨਾਲ। ਧੰਨਵਾਦ ਜੀ।